ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm 'ਚ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਤਲਵੰਡੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਮਿੰਦੂ ਵੀਰ ਕੋਲ। ਅੱਜ ਤੁਹਾਨੂੰ ਟੋਪ ਦੀਆਂ ਵਹਿੜਾਂ ਦਿਖਾਵਾਂਗੇ। ਇੱਕ ਸੂਈ ਆ ਵਹਿੜ ਚੰਗੀ ਟੋਪ ਦੀ, ਬਾਕੀ ਵੀਰ ਕੋਲ ਲੈਨੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੇ?
ਹੋਰ ਸੁਣਾਓ? ਹਾਂਜੀ, ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਠੀਕ ਠਾਕ ਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਤੇ ਜਗਦੇਵ ਸਿੰਘ ਜੇ।
ਹਾਂਜੀ।
ਤਹਿਸੀਲ ਡੇਰਾ ਬਾਬਾ, ਪਿੰਡ ਤਲਵੰਡੀ ਗਰਾ, ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ ਵੀਰੇ, ਮੋਬਾਈਲ ਨੰਬਰ ਬੋਲ ਦਿਓ ਜੀ।
798 64948 ਜੀ।
ਠੀਕ ਹੈ, ਚੰਗੀਆਂ ਟੋਪ ਦੀਆਂ ਵਹਿੜਾਂ ਆ ਗਈਆਂ।
ਟੌਪ ਟੌਪ ਦੀਆਂ ਫਾਰਮ ਦੀਆਂ ਵਹਿੜਾਂ ਵੀਰ।
ਆ ਵੀਰ ਜੀ, ਵਹਿੜ ਚੰਗੀ ਵੱਡੀ ਫੁੱਲ, ਕੋਈ ਟਾਈਮ ਬਾਜ਼ਾਰ ਨਹੀਂ ਲੱਗਾ, 10 ਵਜੇ ਦਾ ਟਾਈਮ ਆ ਹਨਾ ਜੀ।
10 ਵੇਖੋ ਥੱਲੇ।
ਥੱਲਿਆਂ ਦੇ ਵੀਰ ਜੀ ਟਾਪੀ ਡਾਈ ਫੈਂਡੀ ਕਰਮ ਵਾਲੀ, ਥਣ ਥਣ ਬੜਾ ਸਪੈਸ਼ਲ ਲੱਗਾ। ਇਹ ਵੀਰੇ ਸੂਈ ਆ?
ਫਾਰਮ ਵਾਲੀ ਆ। ਹਾਂਜੀ, ਸੂਈ ਜੇ, ਸੂਈ ਜੇ।
ਠੀਕ ਆ ਜੀ। ਫੇਸ 22 ਲੀਟਰ ਜਿਹੜਾ ਤਿਆਰ ਆ।
22 ਲੀਟਰ ਦੁੱਧ ਥੱਲੇ ਤਿਆਰ ਜੇ। ਹਾਂਜੀ।
ਆ ਫੇਸ ਕੁਆਲਿਟੀ ਦਿਖਾਓ ਐਨ, ਚੰਗੀ ਟੌਪ ਦੀ ਵਹਿੜ ਆ ਇਹ ਵੀਰ ਜੀ, ਫਾਰਮ ਵਾਲੀ ਹਨਾ ਜੀ।
ਵੇਖੋ ਵੀ। ਨਹੀਂ, ਫਾਰਮ ਦੀ ਵੀ ਫਾਰਮ।
ਠੀਕ ਆ ਜੀ, ਖੋਲ ਕੇ ਤੋਰ ਦਿਓ ਵੀਰੇ। 22 ਲੀਟਰ ਐ ਟਾਈਮ ਦੁੱਧ ਤਿਆਰ ਜਿਹੜਾ ਹਨਾ ਜੀ।
ਹਾਂਜੀ, ਮੌਕੇ ਤੇ ਤਿਆਰ।
ਠੀਕ ਆ ਜੀ, ਫੁੱਲ ਵੱਡੀ ਬਰੀਡ ਜਿਹਨੂੰ ਕਹਿੰਦੇ ਯਾਤਕਾਤ ਵਾਲੀ, ਫੁੱਲ ਚੰਗੀ ਟੌਪ ਦੀ ਵਹਿੜ ਆ। ਥੱਲਿਓਂ ਫੁੱਟਬਾਲ ਵਾਂਗੂ ਕਰਮ ਵਾਲੀ ਬਣੀ ਆ।
ਇਹ ਟਾਈਮ ਕੁੱਖ ਨਹੀਂ ਹੋਇਆ, ਸ਼ਾਮਾਂ ਨੂੰ ਵੇਖੋ।
ਸਹੀ ਗੱਲ ਆ ਵੀਰੇ, ਐਨ ਤੋਰ ਦੇ। ਠੀਕ ਹੈ ਜੀ। ਸ਼ਾਮਾਂ ਨੂੰ ਫਿਰ ਵੀਰ ਜੀ ਬਹਿਣਾ ਔਖਾ ਹੁੰਦਾ ਨਾ ਕਰਮਾਂ ਵਾਲੀ।
ਔਖਾ ਔਖਾ।
ਬਾਕੀ ਦੁੱਧ ਆ ਤਾਂ ਇਹ ਸੱਜਰ ਆ, ਦੁੱਧ ਵੀ 25 ਪਲੱਸ ਹਨਾ ਜਵਾਈ।
25 25 27 28 ਤੇ ਚੱਲੇਗੀ ਵੀਰ।
ਸਹੀ ਗੱਲ ਆ ਵੀਰੇ, ਜੇ ਇਹਨਾਂ ਨੀ ਦੁੱਧ ਦੇਣਾ ਕਿੰਨੇ ਦੇਣਾ ਹਨਾ ਜੀ।
ਹਾਂਜੀ ਹਾਂਜੀ।
ਫੁੱਲ ਟੌਪ ਦੀ ਵਹਿੜ ਆ, ਪ੍ਰਿੰਟ ਪ੍ਰਿੰਟ ਬੜਾ ਵਧੀਆ।
ਫੁੱਲ ਫੁੱਲ ਬਰੀਡ, ਫੁੱਲ ਬਰੀਡ ਤੇ ਵੇਖੋ, ਫੇਸ ਕੁਆਲਿਟੀ ਵੇਖੋ ਜੀ।
ਠੀਕ ਆ ਜੀ, ਸਹੀ ਗੱਲ ਆ ਵੀਰੇ, ਸਹੀ ਗੱਲ ਆ ਜੀ। ਬਿਲਕੁਲ ਟੌਪ ਦੀ ਵਹਿੜ ਆ। ਥੱਲਿਓਂ ਵੇਖੋ ਥਣ ਥਣ ਬੜਾ ਸਪੈਸ਼ਲ ਲੱਗਾ।
ਅੱਛਾ ਲੱਗਾ, ਠੰਡੀਆਂ ਫਿਰ,
ਬਾਕੀ ਮਿਲਕ ਵੇਵ ਨਾੜਾਂ ਵੇਖੋ ਵੀਰ ਜੀ ਕਿੱਦਾਂ ਚੱਡੇ ਦੇ।
ਠੰਡੀਆਂ ਫਿਰ ਵੇਖੋ।
ਠੀਕ ਆ ਜੀ, ਠੀਕ ਆ। ਇਹਦਾ ਵੀਰ ਜੀ ਫਿਰ ਰੇਟ ਕਰੀਏ?
ਰੇਟ ਤੇ ਵੀਰ 90 ਕਰਦੇ ਜੀ।
ਅੱਛਾ ਜੀ, 90 ਰੇਟ ਕਰ ਦਈਏ ਮਾਨਤਾਨ।
ਹਾਂਜੀ, ਕਰ ਤੂੰ ਹੀ ਛਡਾ ਲਓ ਜੋ ਛਡਾਉਣਾ ਜੀ।
3000 ਹੀ ਛੱਡ ਦਈਏ।
ਮੈਂ ਨਾ 85 ਦੀ ਜਾਣ ਦੋ।
85 ਦੀ?
ਹਾਂ ਨਾ, 85 ਦੇ ਦਿਆਂਗੇ, 85 ਦੀ
ਹਾਂ ਨਾ 85 ਦੀ। ਚਲੋ ਠੀਕ ਆ, ਬਾਕੀ ਕੋਈ ਭੈਣ ਭਰਾ ਫੋਨ ਕਰੇ ਕਰ ਲਿਓ, ਚੰਗਾ ਮਾਨਤਾਨ ਕਰ।
ਫੋਨ ਲਾਇਆ ਕਰ ਲਾਂਗੇ, ਮਾਂ ਤਨ ਕਰਾਂਗੇ, ਜ਼ਰੂਰ ਕਰਾਂਗੇ।
ਠੀਕ ਆ ਜੀ। ਗਾੜੀ ਆ ਗਈ HF ਵੱਛੀ ਟੋਪ ਦੀ। ਇਹ ਵੀਰੇ ਕਿੱਦਾਂ ਕੱਚੀ ਗੱਲ ਏ?
ਕੱਚੀ ਜੇ, ਦਿਲ ਲੈਂਦੀ ਜੇ।
ਠੀਕ ਆ ਜੀ, ਕਰਿਓ ਐਨ ਥੋੜਾ।
ਵੇਖੋ ਠੰਡੀਆਂ ਵੇਖੋ ਥਣ ਵੇਖੋ, ਵਦਰਾ ਉਦਰਾ ਵੇਖੋ,
ਪਰ ਬਣੂਗੀ ਬੜੀ ਹਨਾ ਇਹ ਪਲੂਣ ਵਛੀ, ਢਿੱਲਾਂ ਢਿੱਲਾਂ ਬੜੀਆਂ, ਥਣ ਬੜਾ ਸਪੈਸ਼ਲ ਲੱਗਾ। ਖੋਲ ਕੇ ਤੋਰ ਦਿਓ ਵੀਰੇ। ਇਹ ਵੀ ਫੁੱਲ ਵੱਡੀ ਵਹਿੜ ਆ।
ਫੁੱਲ ਵੱਡੀ, ਫੁੱਲ ਵੱਡੀ।
ਐ ਟੋਪ ਦੇ ਵੀਰ ਹੋਣਾ ਕੋਲ ਪਸ਼ੂ ਹੁੰਦੇ ਆ। ਬਾਕੀ ਫਾਰਮ ਦਾ ਕੰਮ ਆ ਆਪਣਾ, ਡੇਅਰੀ ਦਾ ਵੀ ਆ, ਨਾਲ ਵਪਾਰ ਕਰਦੇ, ਚੰਗਾ ਸਾਫ ਸੁਥਰਾ ਕੰਮ ਆ। ਇਹ ਵੀਰੇ ਕਿੰਨੇ ਕੁ ਦਿਨ ਲੈ ਜੂ ਤੁਹਾਡੇ ਹਿਸਾਬ ਨਾਲ? ਹਫਤਾ 10 ਦਿਨ ਲੈ ਜੂ ਹਨਾ ਜੀ?
ਤੇ ਵੀਰ ਕੋਈ ਹਫਤਾ 10 ਦਿਨ ਲੈ ਲੂ ਵੱਧ ਤੋਂ ਵੱਧ।
ਹਾਂਜੀ ਹਾਂਜੀ, 10 ਦਿਨ ਵੱਧ ਤੋਂ ਵੱਧ।
ਤਿਆਰੀ ਆਈ ਆ ਬੱਚੀ ਸਮੇਂ ਤਿਆਰ
ਠੀਕ ਆ ਜੀ, ਲਾਏ ਪਈ ਆ ਕਰਮ ਵਾਲੀ, ਚੰਗੀ ਟੋਪ ਦੀ ਆ, ਪ੍ਰਿੰਟ ਪ੍ਰਿੰਟ ਬੜਾ ਵਾ।
ਲਾਏ ਪਈ ਟੌਪ ਟੌਪ ਦੀ। ਮੈਂ ਪ੍ਰਿੰਟ ਬਹੁਤ ਵਧੀਆ।
ਠੀਕ ਆ ਜੀ।
ਆ
ਕਿੱਥੇ ਬਹਿ ਕੇ ਲੈ ਗਏ?
ਵੇਖੋ ਵੀਰ ਜੀ, ਥਣ ਥੁਣ ਵੀਰ ਜੀ ਚੰਗਾ ਸਪੈਸ਼ਲ ਕੱਢੂਗਾ ਨਾ।
ਮੈਂ ਕੋਈ ਗੱਲ ਕਰਨ ਵਾਲੀ ਨਹੀਂ ਹੈ।
ਠੀਕ ਹੈ ਜੀ। ਰੇਟ ਇਹਦਾ ਵੀ ਜਾਇਜ਼ ਹੈ ਫਿਰ?
ਜੈ ਜੀ ਵੀਰ, ਜੈ ਜੀ, ਕੋਈ ਫੋਨ ਲਾਵੇ ਸਹੀ।
ਠੀਕ ਆ ਜੀ। ਫੋਨ ਲਾਵੇ ਕੋਈ ਭੈਣ ਭਰਾ, ਪਤਾ ਨਹੀਂ ਕਿੱਥੇ ਦੇ ਦੇਣੀ ਆ।
ਕਿੱਥੇ ਦੇ ਦੇਣੀਆਂ ਨੇ, ਵੇਖੋ।
ਠੀਕ, ਥਣ ਥੁਣ ਬੜਾ ਹੀ ਸਪੈਸ਼ਲ ਲੱਗਾ।
ਦੇਖੋ,
ਠੀਕ ਆ ਜੀ।
ਠੰਡੀਆਂ।
ਠੰਡੀ ਧੀਰੀ, ਕੋਈ ਪਤਾ ਨਹੀਂ ਲੱਤ ਚੁੱਕਣ ਦਾ।
ਨਾ।
ਇਹਦਾ ਵੀਰ ਜੀ ਫਿਰ ਰੇਟ
ਰੇਟ ਦੇ ਵੀਰ 60 ਕਰਦੇ ਆ।
ਕਰ ਦਈਏ ਮਾਨ ਤਾਂ 2000 ਹੀ ਛੱਡ ਦਈਏ।
ਤੁਸੀਂ ਕਰੋ। ਚਲ ਜਾਂ ਦੋ 58 ਦੀ ਦੇ ਦਿਆਂਗੇ।
ਚਲੋ ਠੀਕ ਆ, ਬਾਕੀ ਕੋਈ ਭੈਣ ਭਰਾ ਫੋਨ ਲਾਏ ਹਨਾ।
ਫੋਨ ਲਾ ਕਰਦੇ ਆ, ਫੋਨ ਤੇ ਮਾਨਤਨ ਕਰਾਂਗੇ, ਹੋਰ ਕਰਾਂਗੇ।
ਚੰਗੀ ਟੌਪ ਦੀ ਵੈੜ। ਠੀਕ ਆ ਜੀ। ਗਾੜੀ ਆ ਗਈ ਪਿਓਰ ਸਾਹੀਵਾਲ ਵੈੜ।
ਤੇ ਠੰਡੀ।
ਅੱਛਾ, ਇਹ ਵੀ ਠੰਡੀ ਸੀਲ।
ਠੰਡੀ, ਵੇਖੋ ਥੱਲੇ ਬੱਦਰਾ ਉਧਰ ਵੇਖੋ।
ਇਹ ਵੀਰੇ ਗੱਭਣ ਆ?
ਗੱਭਣ ਵੀਰੇ ਲੈ ਜੂਗਾ, ਹਫਤਾ ਇਹ ਵੀ ਲੈ ਜਾਏ।
ਪਰ ਵੀਰ ਜੀ ਥੱਲਿਓਂ ਬੜਾ ਥਣ ਲੱਗਾ ਹਨਾ ਇਹ।
ਪਾਂਡੀ ਲਾਈ ਠੰਡੀ, ਵੇਖੋ ਅਜੇ ਹੁਣੇ।
ਵੇਖੋ ਵੀਰ ਜੀ ਥਣ ਥੁਣ, ਠੰਡੀ ਸੀਲ ਵੀਰ ਜੀ।
ਮੈਂ ਠੰਡੀ ਕੋਈ ਗੱਲ।
ਠੀਕ ਆ ਜੀ, ਖੋਲ ਕੇ ਤੋਰ ਦਿਓ। ਸਾਂਭੀ ਸੁੰਭੀ ਵੀ ਕਿੰਨੇ ਚੰਗੀ ਆ, ਰਾਜੀ ਫੁੱਲ ਵੈੜ ਆ।
ਚੰਗੀ ਚੰਗੀ, ਥਣ ਥੁਣ ਬੜਾ ਲੱਗਾ।
ਠੀਕ ਆ ਵੀਰੇ, ਠੀਕ ਆ ਜੀ।
ਤੈਨੂੰ ਪਤਾ ਲੈ ਬਾਹਰ।
ਵੇਖੋ ਵੀਰ ਜੀ ਵੈੜ, ਥੱਲੇ ਪੰਡਾ ਪਾਉ ਇਹ ਵੀ ਕਰਮ ਵਾਲੀ।
ਮੈਂ ਬਹਿਣਾ ਔਖਾ ਹੋਊ।
ਲੈ ਜਾਓ, ਲੈ ਜਾਓ ਅੱਗੇ ਲੈ। ਅੱਜ ਲੈ ਆਓ ਵੀਰ ਜੀ।
ਵੇਖੋ,
ਚੰਗੀ ਬਰੀਡ ਵਾਲੀ ਆ ਨਾ ਜੀ।
ਬਹੁਤ ਠੰਡੀ ਹੈ।
ਇੱਧਰ ਕਰਿਓ ਵੀਰ ਜੀ, ਫੋਟੋ ਖਿੱਚੀਏ। ਠੀਕ ਹੈ ਜੀ, ਲੈ ਜਾਓ। ਥਣ ਥੁਣ ਅਸਲ ਲੱਗਾ। ਪਿਓਰ ਸਾਹੀਵਾਲ ਵੀਰ ਜੀ, ਨਾਲ ਦੁੱਧ ਵੀ ਸੰਘਣਾ, ਫੈਟ ਬੜੀ ਵਧੀਆ। ਕਈ ਵੀਰ
ਸਾਡੇ ਵੀਰ ਪੰਜ ਤੋਂ ਤਾਂ ਟੁੱਟਦੀ ਨਹੀਂ ਨਾ ਦੀ ਤੇ।
ਸਹੀ ਗੱਲ ਹੈ ਜੀ, ਇਹਦੀ ਡਿਮਾਂਡ ਬੜੀ ਹੁੰਦੀ ਆ।
ਦੇਖੋ ਬੈਠ।
ਇਹਦਾ ਵੀਰ ਜੀ ਰੇਟ ਫਿਰ?
ਮੈਂ ਨਾ ਵੀ ਉਹਨੇ ਦੀ ਦੇ ਦਈਏ, ਮੁੱਲ ਤੇ 60 ਕਰਨੇ।
ਅੱਛਾ ਜੀ, 58 ਦੀ।
58 ਦੇ ਫੋਨ ਲਾ ਮਾਨਤਨ ਕਰਾਂਗੇ।
ਚਲੋ ਠੀਕ ਆ, ਜਾਣ ਦਿਓ ਜੀ।
ਹਾਂਜੀ ਹਾਂਜੀ।
58 58 ਜੀ। ਗਾੜੀ ਆ ਗਈ ਇੱਕ ਸੂਈ ਹਨਾ, ਹੁਣੇ ਹਲੇ ਸੂਈ ਆ, ਸੂ ਕੇ ਹਟੀ ਆ।
ਸੂਈ ਜੇ ਇੱਕ ਵੈੜਾ ਘੰਟਾ ਕੁ ਹੋਇਆ, ਜੇਰ ਪਾਉਣੀ ਇਹਦੇ ਗਾਣੇ।
ਠੀਕ ਆ ਜੀ। ਜੇਰ ਪਾਉਣੀ, ਪਰ ਥੱਲਿਓਂ ਬੜੀ ਇਹ ਵੀ ਕਰਮ ਵਾਲੀ ਸਾਫ ਸੂਫ ਆ,
ਦੇਖੋ ਗਾਂ ਬਹੁਤ। ਦੇਖੋ ਬੱਚੇ ਕਰਕੇ ਕਰਦੀ ਹੈ।
ਫੁੱਲ ਵੱਡੀ ਆ ਇਹ ਵੀ, ਇਹਨੇ ਵੀ ਜੇਰ ਜੂਰ ਪਾਉਣੀ ਆ। ਇੱਧਰ ਨੂੰ ਲੈ ਜਾ ਵੀਰ ਜੀ, ਕੋਈ ਗੱਲ ਨਹੀਂ। ਸੂਈ ਹਲੇ ਬੱਚੇ ਦਾ ਨਾਲੇ ਕਰਦੀ। ਇਹ ਵੀ ਚੰਗੀ ਆ ਨਾ ਜੀ। ਪ੍ਰਿੰਟ ਪ੍ਰਿੰਟ ਇਹਦਾ ਬੜਾ ਵਧੀਆ।
ਚੰਗੀ ਬਹੁਤ।
ਥੱਲੇ ਥੱਬੇ ਲਾਈ ਪੈਂਦੀ ਕਰਮ ਵਾਲੀ। ਮਾਲ ਫਿਰ ਵੀਰ ਜੀ ਘਰਾਂ ਚੋਂ ਲੈਂਦੇ ਸਾਰਾ?
ਘਰਾਂ ਘਰਾਂ ਚ ਤੇ ਤੁਰ ਕੇ ਮਾਲ ਲਈਦਾ ਭਾਣਾ, ਮਾਲ ਸਾਫ ਸੁਥਰਾ ਲਈਦਾ,
ਠੀਕ ਆ ਜੀ। ਸਾਫ ਸੁਥਰਾ ਮਾਲ ਲੈਂਦੇ ਹਨਾ, ਭਾਣਾ ਮਾਲ ਲੈਂਦੇ ਤੁਸੀਂ। ਚੰਗਾ, ਠੀਕ ਹੈ ਜੀ, ਠੀਕ ਹੈ।
ਭਾਣਾ ਦੇ ਦੀਦਾ। ਚਲੋ
ਆਪਣੀ ਛੋਟੀ ਕਮਾਈ ਰੱਖ ਕੇ ਭਾਣਾ ਦੇ ਦਿੰਦੇ।
ਹਾਂਜੀ ਹਾਂਜੀ।
ਚੰਗੀ ਟੋਪ ਦੀ ਵਹਿੜ ਆ। ਇਹਦਾ ਫਿਰ ਵੀਰ ਜੀ ਰੇਟ, ਮਗਰ ਵੱਛਾ ਕਿ ਵੱਛੀ ਆਈ?
ਮਗਰ ਵੱਛਾ ਜੀ।
ਅੱਛਾ, ਮਗਰ ਚੋਬਰ ਆ ਗਿਆ।
ਚੋਬਰ ਆ ਗਿਆ, ਚੋਬਰ।
ਠੀਕ ਹੈ ਜੀ। ਇਹਦਾ ਰੇਟ ਫਿਰ ਵੀਰ ਜੀ?
ਮੈਂ ਤਾਂ 65 ਦੀ ਦੇ ਦਈਏ।
ਹਾਂਜੀ, ਚਲੋ ਹੱਕ ਤੇ ਵੀਰ ਜੀ ਦੱਸ ਦੀ ਆ।
ਤੁਸੀਂ ਦੱਸ ਦਿਓ, ਬਾਕੀ ਮਾਨਤਾਨ ਕਰ ਦਿਆਂਗੇ।
ਤੁਸੀਂ ਦੱਸ ਦਿਓ ਜਿਹੜੀ ਦੇਣੀ ਆ ਜਿਹੜੀ।
ਇਹ ਵੀ 58 ਦੇ ਦਈਏ, ਚੱਲਣ ਦਾ ਸੇਲ ਹੀ ਅੱਜ।
ਹਾਂਜੀ, ਸੇਲ ਹੀ 58 58 ਦੀ।
58 ਨੇ ਸੇਲ ਹੀ ਚੱਲਣ ਦਾ ਅੱਜ।
ਚਲੋ ਠੀਕ ਹੈ ਵੀਰੇ, ਦੇ ਦਿਓ। ਬਾਕੀ ਕੋਈ ਭੈਣ ਭਰਾ ਫੋਨ ਲਾਏ ਕਰ ਦਿਓ ਮਾਨਤਾਨ।
ਫੋਨ ਕਰ, ਮਾਨਤਾਨ ਫੁੱਲ ਹੋਏਗਾ।
ਠੀਕ ਹੈ ਜੀ। ਇਹੋ ਪਸ਼ੂ ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਵੇਖੋ ਵੀਰ ਜੀ, ਚੰਗੀਆਂ ਟੌਪ ਦੀਆਂ ਗਾਵਾਂ ਵੀਰ ਕੋਲ। ਬਾਕੀ ਕੋਈ ਭੈਣ ਭਰਾ ਫੋਨ ਲਾਏ ਮਾਨ ਤਾਨ ਕਰ ਦੇਣਗੇ। ਚੰਗੇ ਮਤਲਬ ਕਿ ਵਪਾਰ ਵੀ ਬਹੁਤ ਵਧੀਆ ਕਰਦੇ, ਸਾਫ ਸੁਥਰਾ ਕੰਮ ਹੁੰਦਾ ਵੀਰ ਉਹਨਾਂ ਦਾ।
ਸਾਫ ਸੁਥਰਾ ਕਰ।
ਚਲੋ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ।